ਆਪਣਾ ਭਰਾ ਆਇਆ ਹਨਾ, ਵੇਖੋ ਕਿਹੜੇ ਥਾਂ ਤੋਂ ਆਇਆ?
किसके साथ? राजू।
ਕਿੱਥੋਂ ਆਇਆ ਤੂੰ?
अमृतसर से।
ਅੰਮ੍ਰਿਤਸਰ ਤੋਂ ਆਇਆ ਮੇਰਾ ਵੀਰ। ਤੋਤਿਆਂ ਦੇ ਬੱਚੇ ਵੇਚ ਰਿਹਾ, ਵੇਖੋ ਬੱਚੇ ਬਹੁਤ ਕਿਊਟ ਆ ਹਨਾ। ਬਾਈ ਤੇ ਬਾਬੇ ਦੀ ਵੀ ਕਿਰਪਾ, ਬਾਈ ਬੱਚੇ ਬਹੁਤ ਸੋਹਣੇ ਲਈ ਫਿਰਦਾ। ਵੇ ਨਜ਼ਰ ਨਾ ਲੱਗ ਜੇ ਕਿਤੇ ਤੇਰੇ ਬੱਚਿਆਂ ਨੂੰ ਹਨਾ, ਕਿਰਪਾ ਪੂਰੀ।
बस आओ।
ਇਹ ਕੀ ਸਿਸਟਮ ਕੀ ਆਪਣਾ, ਕੀ ਰੇਟ ਰੂਟ ਚੱਲਦਾ ਇਹਨਾਂ ਦਾ ਹੈ?
20 रुपए का, 20 रुपए का।
ਇਹ ਤਾਂ 20 ਰੁਪਈਏ ਦਾ ਇਹ ਹੈ। ਵੇ ਵਾਹ ਤੇਰੇ ਸੱਜਣਾ, ਕਿਆ ਬਾਤਾਂ ਕਰਾਈਆਂ ਪਈਆਂ ਵੇ। ਕਿਉਂ ਦੋ ਦੋ ਰੱਖੇ ਆ ਵੀ ਉਧਰ ਨਾ ਜਾਣ, ਚੋਲ ਮੋਲ ਕਰਨ ਨੂੰ ਬਹੁਤ ਵਧੀਆ ਬੰਦੇ ਰੱਖੇ ਆ ਨਾ। ਚੱਲ ਤੰਦਰੁਸਤੀਆਂ ਬਖਸ਼ੇ ਵੇ, ਬੱਚੇ ਤੇਰੇ ਬਹੁਤ ਸੋਹਣੇ ਆ ਜਾਣ, ਘੈਂਟ ਆ ਕਾਰੋਬਾਰ ਆ ਨਾ।
ਭਾਜੀ, ਆਹ ਮੁੰਡਾ ਆਪਣਾ ਤੁਹਾਨੂੰ ਕੁਐਸਚਨ ਪੁੱਛਣੇ ਦੋ ਕੁ, ਤੇ ਤੁਸੀਂ ਵੱਧਦੀ ਜਨਸੰਖਿਆ ਬਾਰੇ ਕੀ ਕਹਿਣਾ ਚਾਹੋਗੇ, ਜਿਵੇਂ ਤੋਤੇ ਵੀ ਵੱਧ ਪੁੱਛ ਰਹੇ ਆ?
ਜਿਵੇਂ ਆਪਣੇ ਪੰਜਾਬ ਚ ਹੁਣ ਜਾਨਵਰ ਘਟ ਗਏ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂ,
अरे बेचने आए, बेच के जाएंगे।
ਵੇਚਣੇ ਨਹੀਂ, ਮਤਲਬ ਕੀ ਹੈ?
ਹੈਂ ਵੇਚ ਤੂੰ ਇਹ ਤਾਂ ਤੁਮਨੇ ਵੇਚਣੇ ਆ ਵੀ ਆਪਾਂ ਕਹਿਣਾ ਕਿ ਜਿਵੇਂ ਹੁਣ ਆਪਣੇ ਦਰਖਤ ਵੱਢਤੇ ਆ ਨਾ ਪੰਜਾਬ ਚੋਂ, ਜਾਨਵਰ ਘਟ ਗਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
हाँ,
क्या बोले यार, तुम एक तो हमारी
ਕਿਆ ਬੋਲੋ, ਕੁਛ ਤਾਂ ਬੋਲੋ।
मतलब जो हमारे ओ अच्छा एक ही है,
भाषा ही समझ उतारो मत यार।
ਅੱਛਾ, ਲੰਮਾ ਹੀ ਲੈਣ ਪਾਈ ਬੈਠਾ ਵੀ ਆਪਾਂ ਨੂੰ ਦਰਖਤ ਲਾਉਣੇ ਚਾਹੀਦੇ ਆ ਹਨਾ ਵੀ।
जो देश में जानवर बढ़ रहे, हाँ, जो देश में जानवर बढ़ रहे उसके बारे में आप क्या कहना चाहोगे? मतलब जो ये नहीं जानवर, ये जानवर, ऐसे जानवर बढ़ रहे हैं।
ਜੋ ਆਬਾਦੀ ਵਧ ਰਹੀ ਹੈ ਹਨਾ, ਆਬਾਦੀ ਕੰਮ ਤੋਂ
अरे यार अब काम करने दो यार भाई, बस
ਕਿੰਨੇ ਕਾ ਲਾਇਆ ਹੈਗਾ ਮਤਲਬ
ਕਰਨਾ ਹੀ ਹੈ।
20 रुपए दा।
ਆਪਣੇ ਫੇਸਬੁੱਕ ਤੇ?
ਫੇਸਬੁੱਕ ਤੇ ਦੇਣਾ ਆਪਾਂ ਵਾਇਰਲ ਕਰ ਦੇਣਾ ਜਾਨ, ਮੇਰੀ ਸੁਣ ਗੱਲ।
ਹਾਂਜੀ ਮਿੱਤਰੋ, ਇਹ ਕਾਹਦੇ ਤਿਆਰ, ਕਿਹਦੇ ਤਿਆਰ ਕੀਤੇ ਹੁੰਦੇ ਆ?
ਵੇ
ਇਹ ਕਿਹਦੇ ਤਿਆਰ ਕੀਤੇ ਹੁੰਦੇ ਆ?
ਕਟਰੀਨਾ ਕੈਫ ਨੇ ਖੁਦ ਵੇਖੋ ਜਾਲ ਬਣਾਇਆ, ਕਟਰੀਨਾ ਕੈਫ ਦੇ ਹੱਥਾਂ ਨਾਲ ਤੋਤੇ ਤਿਆਰ
ਨਹੀਂ ਨਹੀਂ,
चलो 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 चलो, बस हो गया हो गया।
ਹੋਏ ਆ। ਵੇ ਵਾਹ ਦੇ ਰੇ, ਫ੍ਰੀ ਲੈ ਜਾਓ, ਲੈ ਜਾਓ, ਲੈ ਜਾਓ।
ਆ ਫ੍ਰੀ ਲਾਇਆ।
ਕਰਦੇ ਬੰਦ।